ਤੋ ਵਿਦਵਾਨ ਪੁਰਸ਼ ਕਹਿੰਦੇ ਨੇ, ਬੰਦਗੀ ਬਗੈਰ ਨਾਮਦੇਵ ਨੂੰ ਕੋਈ ਜਾਣਦਾ ਨਾ। ਜੇ ਬੰਦਗੀ ਨਾ ਕੀਤੀ ਹੁੰਦੀ, ਨਾਮਦੇਵ ਮਹਾਰਾਜ ਨੂੰ ਕਿਹਨੇ ਜਾਣਨਾ ਸੀ ਖਾਲਸਾ ਜੀ? ਨਾਮਦੇਵ ਮਹਾਰਾਜ ਜੀਆਂ ਦੇ ਸਮੇਂ ਉਹਨਾਂ ਦੇ ਟੱਬਰ ਦੇ, ਪਰਿਵਾਰ ਦੇ ਬਾਕੀ ਜੀਆਂ ਨੂੰ ਅੱਜ ਵੀ ਕੋਈ ਨਹੀਂ ਜਾਣਦਾ। ਉਹਨਾਂ ਦੀ ਮਾਤਾ ਦਾ ਨਾਮ ਆਉਂਦਾ, ਉਹਨਾਂ ਦੇ ਪਿਤਾ ਦਾ ਨਾਮ ਆਉਂਦਾ, ਪਰ ਉਹ ਨਾਮ ਭਗਤ ਨਾਮਦੇਵ ਸਾਹਿਬ ਜੀਆਂ ਦੇ ਕਰਕੇ ਆਉਂਦਾ ਹੈ। ਬੰਦਗੀ ਬਗੈਰ ਨਾਮਦੇਵ ਨੂੰ ਕੋਈ ਜਾਣਦਾ ਨਾ, ਤੇ ਬੰਦਗੀ ਬਗੈਰ ਧੰਨਾ ਪੱਥਰਾਂ ਚੋਂ ਪਾਵਦਾ ਨਾ। ਭਗਤ ਧੰਨਾ ਜੀ ਧੁਆਨ ਪਿੰਡ ਇਲਾਕੇ ਦੇ ਵਿੱਚ ਖੇਤੀ ਪੱਤੀ ਕਰਨ ਵਾਲੇ, ਸਿੱਧੇ ਸਾਦੇ ਭੋਲੇ ਭਾ, ਕੋਈ ਵਲ ਛਲ ਹੈ ਨਹੀਂ, ਕੋਈ ਚੁਸਤੀ ਚਲਾਕੀ ਹੈ ਨਹੀਂ, ਚਤਰਾਈ ਹੈ ਨਹੀਂ, ਕੋਈ ਧਰਮ ਕਰਮ ਨਹੀਂ ਜਾਣਦੇ, ਵੇਦਾਂ ਨੂੰ ਪੜ੍ਹਨਾ ਨਹੀਂ ਜਾਣਦੇ। ਸਾਧ ਸੰਗਤ ਜੀ, ਕੋਈ ਮੰਦਰ ਦੇ ਵਿੱਚ ਪੂਜਾ ਅਰਚਨਾ ਆਰਤੀ ਕਰਨ ਨਹੀਂ ਜਾਣਦੇ, ਕੁਛ ਨਹੀਂ ਜਾਣਦੇ, ਪਰ ਕੇਵਲ ਮਨ ਵਿੱਚ ਪ੍ਰੇਮ ਬਣਿਆ, ਭਗਤੀ ਹੋਈ, ਬੰਦਗੀ ਹੋਈ, ਪ੍ਰੇਮ ਬਣਿਆ ਤੇ ਨਾਮਦੇਵ ਸਾਹਿਬ ਨੂੰ ਪਰਮੇਸ਼ਰ ਦੇ ਦਰਸ਼ਨ ਹੋਏ। ਬੰਦਗੀ ਬਗੈਰ ਨਾਮਦੇਵ ਨੂੰ ਕੋਈ ਜਾਣਦਾ ਨਾ, ਤੇ ਬੰਦਗੀ ਬਗੈਰ ਧੰਨਾ ਪੱਥਰਾਂ ਚੋਂ ਪਾਵਦਾ ਨਾ, ਬੰਦਗੀ ਬਗੈਰ ਨਾ ਉਧਾਰ ਹੋਵੇ ਸਦਨੇ ਦਾ, ਬੰਦਗੀ ਬਗੈਰ ਨਾ ਉਧਾਰ ਹੁੰਦਾ ਸਦਨੇ ਦਾ। ਭਗਤ ਸਦਨਾ ਜੀ ਉਹ ਪਤਾ ਕਿਹੜਾ ਕੰਮ ਕਰਦੇ ਸੀ ਸੰਗਤ ਜੀ? ਭੈਣੋ ਬੀਬੀਓ, ਕਦੇ ਸਦਨਾ ਭਗਤ ਜੀ ਦਾ ਨਾਮ ਸੁਣਿਆ ਤੁਸੀਂ? ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ। ਭਗਤ ਸਦਨਾ ਜੀ ਕੀ ਕੰਮ ਕਰਦੇ ਸੀ ਜ਼ਿੰਦਗੀ 'ਚ? ਸਾਧ ਸੰਗਤ ਜੀ, ਕਸਾਈਪਣੇ ਦਾ ਕੰਮ ਕਰਦੇ ਸੀ, ਕਸਾਈਪਣੇ ਦਾ ਕੰਮ ਕਰਦੇ ਸੀ। ਜਿਵੇਂ ਅੱਜ ਦੇ ਜ਼ਮਾਨੇ 'ਚ ਵੀ ਬਹੁਤ ਕਸਾਈਆਂ ਦਾ ਕੰਮ ਕਰਦੇ ਆ, ਜਾਨਵਰਾਂ ਨੂੰ ਖਰੀਦਦੇ ਆ, ਉਹਨਾਂ ਦੀ ਗਰਦਨ ਵੱਢ ਕੇ ਉਹਨਾਂ ਨੂੰ ਮਾਰ ਦਿੰਦੇ ਆ, ਚਮੜੀ ਉਧੇੜ ਕੇ ਸਿੱਟ ਦਿੰਦੇ ਆ, ਹੱਡੀਆਂ ਕੱਢ ਕੇ ਸਿੱਟ ਦਿੰਦੇ ਆ, ਮਾਸ ਬੋਟੀਆਂ ਬਣਾ ਕੇ ਲੋਕਾਂ ਨੂੰ ਵੇਚਦੇ, ਚਾਰ ਪੈਸੇ ਕਮਾ ਕੇ ਆਪਣਾ ਟੱਬਰ ਟੀਰ ਪਾਲਦੇ ਆ। ਇਹ ਕੰਮ ਭਗਤ ਸਦਨਾ ਜੀ ਕਰਿਆ ਕਰਦੇ ਸੀ। ਪਰ ਸਾਧ ਸੰਗਤ ਜੀ, ਇਹ ਕੰਮ ਕਰਦਿਆਂ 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 ਸਾਧ ਸੰਗਤ ਜੀ ਪਤਾ ਨਹੀਂ ਕਿਵੇਂ ਰੇਖ ਵਿੱਚ ਮੇਖ ਵੱਜੀ, ਕਿਸੇ ਪੂਰੇ ਸਾਧੂ ਦਾ ਮਿਲਾਪ ਹੋਇਆ, ਕੋਈ ਪਿਛਲੇ ਜਨਮਾਂ ਕਰਮਾਂ ਦਾ ਕੀਤਾ ਪ੍ਰਤਾਪ ਸਾਧ ਸੰਗਤ ਜੀ ਅੱਗੇ ਆਇਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਪਹਿਲਾਂ ਵੀ ਬੇਨਤੀ ਕੀਤੀ ਹੈ, ਪਿਛਲੇ ਜਨਮ ਕਰਮ ਦਾ, ਪਿਛਲੇ ਸਮੇਂ ਦਾ ਕੀਤਾ ਕੋਈ ਪੁੰਨ ਦਾਨ, ਕਿਸੇ ਸਾਧੂ ਦੀ ਸੰਗਤ, ਕਿਸੇ ਦੀ ਸੇਵਾ, ਉਹਦਾ ਸਾਧ ਸੰਗਤ ਜੀ ਬਲ ਪਿਆ। ਉਹਦੇ ਬਲ ਕਰਕੇ ਭਗਤ ਸਧਨਾ ਜੀ ਕਸਾਈਪਣੇ ਦਾ ਕੰਮ ਛੱਡ ਦਿੱਤਾ ਤੇ ਬੰਦਗੀ ਵਿੱਚ ਜੁਟ ਗਏ। ਐਸੀ ਬੰਦਗੀ ਕੀਤੀ, ਐਸੀ ਬੰਦਗੀ ਕੀਤੀ। ਸਾਧ ਸੰਗਤ ਜੀ, ਜਿਹੜਾ ਕਸਾਈ ਦਾ ਕੰਮ ਕਰਦੇ ਹੁੰਦੇ ਸੀ, ਸਧਨਾ ਜੀਆਂ ਦਾ ਨਾਮ ਜਗਤ ਦੇ ਭਗਤਾਂ ਵਿੱਚ ਗਿਣਿਆ ਗਿਆ। ਆਖੋ ਜੀ ਸਤਨਾਮ।
ਸ੍ਰੀ ਵਾਹਿਗੁਰੂ।
ਕਸਾਈਪਣੇ ਦਾ ਕੰਮ ਕੀਤਾ ਸਾਰੀ ਜ਼ਿੰਦਗੀ, ਪਰ ਜਦੋਂ ਸੋਝੀ ਆਈ ਛੱਡ ਦਿੱਤਾ ਕੰਮ। ਨਹੀਂ ਮਨਾ, ਇਹ ਮਾੜਾ ਕਰਮ ਹੈ, ਕਿਸੇ ਦੀ ਧੌਣਾ ਵੱਢਣੀਆਂ, ਮਾਰਨਾ ਕਿਸੇ ਨੂੰ, ਬੋਟੀਆਂ ਬਣਾ ਕੇ ਵੇਚਣਾ ਲੋਕਾਂ ਨੂੰ, ਇਹ ਕੰਮ ਮਾੜਾ ਹੈ, ਬੁਰਾ ਕੰਮ ਹੈ। ਗਿਲਾਨੀ ਮੰਨੇ ਮਨ ਨੇ, ਉਹ ਕੰਮ ਛੱਡ ਦਿੱਤਾ। ਬੰਦਗੀ ਦੇ ਵਿੱਚ ਜੁਟ ਗਏ, ਫਿਰ ਭਗਤੀ ਵਿੱਚ ਜੁਟ ਗਏ। ਸਾਧ ਸੰਗਤ ਜੀ, ਬੰਦਗੀ ਬਗੈਰ ਨਾਮਦੇਵ ਨੂੰ ਕੋਈ ਜਾਣਦਾ ਨਾ, ਤੇ ਬੰਦਗੀ ਬਗੈਰ ਧੰਨਾ ਪੱਥਰਾਂ ਚੋਂ ਪਾਵਦਾ ਨਾ, ਬੰਦਗੀ ਬਗੈਰ ਨਾ ਉਧਾਰ ਹੁੰਦਾ ਸਧਨੇ ਦਾ, ਤੇ ਬੰਦਗੀ ਬਗੈਰ ਰਵਿਦਾਸ ਮਾਨ ਪਾਵਦਾ ਨਾ। ਭਗਤ ਰਵਿਦਾਸ ਜੀ ਮਹਾਰਾਜ, ਸਾਧ ਸੰਗਤ ਜੀ, ਦਾਦਿਆਂ ਪੜਦਾਦਿਆਂ ਤੋਂ ਲੈ ਕੇ ਸਾਰਾ ਟੱਬਰ ਕੁਲ ਖਾਨਦਾਨ ਚੰਮ ਦਾ ਕੰਮ ਕਰਦੇ ਸੀ। ਜੋੜੇ ਬਣਾ ਕੇ ਲੋਕਾਂ ਦੇ ਪੈਰਾਂ ਵਿੱਚ ਪਾਉਣ ਦਾ ਕੰਮ ਕਰਦੇ ਸੀ। ਤੇ ਸਾਧ ਸੰਗਤ ਜੀ, ਲੋਕ ਹੱਥੋਂ ਪ੍ਰਸ਼ਾਦਾ ਲੈ ਕੇ ਛਕਣ ਨੂੰ ਤਿਆਰ ਨਹੀਂ ਹੁੰਦੇ ਸੀ। ਕਿਉਂ? ਇਹ ਚੰਮ ਦਾ ਕੰਮ ਕਰਦਾ, ਭਿੱਟ ਮੰਨਦੇ ਸੀ ਲੋਕੀ ਦੁਨੀਆ ਦੇ, ਇਹ ਸ਼ੂਦਰ ਹੈ, ਅਤੀ ਸ਼ੂਦਰ ਹੈ। ਪਰ ਬੰਦਗੀ ਨਾਲ ਜੁੜੇ, ਪਰਮੇਸ਼ਰ ਦੀ ਭਗਤੀ ਕੀਤੀ ਤੇ ਪਰਮੇਸ਼ਰ ਦੀ ਭਗਤੀ ਦਾ ਐਸਾ ਪ੍ਰਤਾਪ ਹੋਇਆ ਖਾਲਸਾ ਜੀ, ਜਿਹਨੂੰ ਲੋਕੀ ਸ਼ੂਦਰ ਕਿਹਾ ਕਰਦੇ ਸੀ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਚੌ ਕੁੰਟਾਂ ਦੇ ਵਿੱਚ ਭਗਤ ਰਵਿਦਾਸ ਦੇ ਨਾਮ ਦੇ ਡੰਕੇ ਵੱਜ ਗਏ। ਆਖੋ ਸਤਨਾਮ। ਭਗਤ ਭਗਤ ਜਗ ਵੱਜਿਆ, ਚੌ ਕੁੰਟਾਂ ਦੇ ਵਿੱਚ ਚਮਰੇਟਾ। ਇਹ ਭਾਈ ਗੁਰਦਾਸ ਸਾਹਿਬ ਨੇ ਲਿਖਿਆ। ਤੇ ਸਾਧ ਸੰਗਤ ਜੀ, ਬੰਦਗੀ ਬਗੈਰ ਨਾ ਉਧਾਰ ਹੁੰਦਾ ਸਧਨੇ ਦਾ, ਬੰਦਗੀ ਬਗੈਰ ਰਵਿਦਾਸ ਮਾਨ ਪਾਵਦਾ ਨਾ, ਬੰਦਗੀ ਬਗੈਰ ਨਾ ਉਧਾਰ ਹੋਵੇ ਸੰਗਤ ਜੀ, ਬੰਦਗੀ ਬਗੈਰ ਬੰਦਾ ਕਿਸੇ ਕੰਮ ਆਵਦਾ ਨਾ। ਬੰਦਗੀ ਤੋਂ ਬਿਨਾਂ ਸਾਧ ਸੰਗਤ ਜੀ ਬੰਦਾ ਕਿਹੜੇ ਕੰਮ ਦਾ ਹੈ? ਜੀ ਬੰਦਾ ਬੰਦਗੀ ਬਗੈਰ, ਬੰਦਾ ਨਾਮ ਹੀ ਬੰਦਗੀ ਕਰਨ ਵਾਲੇ ਦਾ ਖਾਲਸਾ ਜੀ। ਆਪਾਂ ਕਹਿੰਦੇ ਆ ਆਪਾਂ ਬੰਦੇ ਆ, ਬੰਦਾ ਕੌਣ ਹੈ? ਬੰਦਾ ਹੋਏ ਸੋ ਬੰਦਗੀ ਗਹਿ। ਬੰਦਾ ਨਾਮ ਹੀ ਬੰਦਗੀ ਕਰਨ ਵਾਲੇ ਦਾ ਸੰਗਤ ਜੀ। ਪਿਆਰੇ ਖਾਲਸਾ ਜੀ, ਸਾਧ ਸੰਗਤ ਜੀ, ਬੰਦਗੀ ਤੋਂ ਬਗੈਰ ਬੰਦਾ ਨਹੀਂ। ਜੀ ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ
ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਹਾਂ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਮੁੱਲ
ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਬੰਦਗੀ ਦਾ ਪੈਣਾ,
ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਬੰਦਗੀ ਦਾ ਪੈਣਾ, ਤੇਰੇ ਚੰਮ ਦਾ ਨਹੀਂ।
ਮੁੱਲ ਬੰਦਗੀ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਬੰਦਗੀ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਬੰਦਗੀ ਦਾ ਪੈਣਾ, ਤੇਰੇ ਚੰਮ ਦਾ ਨਹੀਂ। ਮੁੱਲ ਬੰਦਗੀ ਦਾ ਪੈਣਾ, ਤੇਰੇ ਚੰਮ ਦਾ ਨਹੀਂ।
ਬੰਦਾ ਬੰਦਗੀ ਬਗੈਰ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ
ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ।